ਆ ਜਿਹੜੀ ਬੀਬੀ ਕਹਿੰਦੀ ਸੀਗੀ ਮੈਂ ਰੱਬ ਨੂੰ ਮਿਲਿਆ ਈ, ਮੈਂ ਸੂਰਜ ਤੇ ਜਾ ਆਈ, ਸੱਚਾਈ ਦੱਸ ਦਾਂਗਾ। ਰੱਬ ਦਾ ਸੰਕਲਪ ਜ਼ੀਰੋ ਹੋ ਜਾਂਦਾ ਜਦੋਂ ਤੁਸੀਂ ਰੱਬ ਦੇ ਨਾਲ ਨਿੱਜੀ ਹੋ ਜਾਂਦੇ ਆ। ਤੁਸੀਂ ਰੱਬ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਆ, ਰੱਬ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਰੱਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਰੱਬ ਖਤਮ ਹੋ ਜਾਂਦਾ ਗਾ। ਰੱਬ ਦਾ ਵਜੂਦ ਤੁਹਾਡੇ ਸਿਰ ਦੇ ਵਿੱਚ ਉਦੋਂ ਹੀ ਆ ਜਦੋਂ ਤੁਸੀਂ ਆਸੇ-ਪਾਸੇ ਹਰ ਇੱਕ ਬੰਦਾ, ਐਵਰੀ ਸਿੰਗਲ ਪਰਸਨ, ਹਰ ਇੱਕ ਬੰਦਾ ਰੱਬ ਨੂੰ ਮੰਨਣ ਵਾਲਾ ਗਾ, ਠੀਕ ਆ। ਵਿੱਚੋਂ ਆਪਾਂ ਮੰਨਦੇ ਆ ਵੀ ਤੀਹ ਕੁ ਪਰਸੈਂਟ ਪ੍ਰਜਾਤੀ ਹੁਣ ਹੋ ਗਈ ਆ ਜਿਹੜੀ ਨਹੀਂ ਮੰਨਦੀਗੀ, ਹੌਲੀ ਹੌਲੀ ਇਹ ਵਧੂਗੀ। ਜਿਵੇਂ ਰੂਸ ਦੇ ਵਿੱਚ ਸਟਾਲਿਨ ਨੇ ਕਹਿ ਲਓ ਅਠਾਰਵੀਂ ਸਦੀ ਤੱਕ, ਅਠਾਰਵੀਂ ਸਦੀ ਅੱਧ ਤੱਕ ਆਉਂਦੇ ਆਉਂਦੇ ਜਦੋਂ ਉਹਦਾ ਰਾਜ ਚੰਗੀ ਤਰ੍ਹਾਂ ਉਹ ਕਾਬਜ਼ ਹੋ ਗਿਆ ਸੀ, ਉਹਨੇ ਚਰਚਾਂ ਤੇ ਪਾਬੰਦੀਆਂ ਲਾ ਦਿੱਤੀਆਂ। ਸਭ ਤੋਂ ਪਹਿਲਾਂ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਚਰਚਾਂ 'ਚੋਂ ਸਾਨੂੰ ਕੁਛ ਨਹੀਂ ਮਿਲਣਾ ਹੈਗਾ। ਜਿਵੇਂ ਜਿਵੇਂ ਉਵੇਂ ਚਾਈਨਾ ਨੇ ਕੀਤਾ ਗਾ। ਚਾਈਨਾ ਤੇ ਕਮਿਊਨਿਟੀ ਦੀ ਇਹਨਾਂ ਦੀ ਜਿਹੜੀ ਧਾਰਨਾ ਹੈ, ਇਹਨਾਂ ਨੇ ਬਹੁਤ ਕੰਮ ਕੱਢਿਆ। ਅੱਜ ਅਮਰੀਕਾ ਜੇ ਕਿਸੇ ਤੋਂ ਡਰਦਾ ਤਾਂ ਇਹ ਦੋ ਦੇਸ਼ਾਂ ਤੋਂ ਡਰਦਾ, ਰੂਸ ਤੇ ਚਾਈਨਾ। ਕਿਉਂ? ਕੋਈ ਧਰਮ ਨਹੀਂ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਅੱਜ ਤੋਂ ਡੇਢ ਸੌ ਦੋ ਸੌ ਸਾਲ ਪਹਿਲਾਂ ਕਿ ਇਹ ਚੀਜ਼ਾਂ ਫਾਲਤੂ ਆ। ਪਰ ਦੂਜੇ ਦੇਸ਼ ਕੀ ਕਰਦੇ ਆ, ਇਹ ਚੀਜ਼ਾਂ ਤੇ ਰੋਕ ਨਹੀਂ ਲਾਉਂਦੇ ਗੇ, ਉਹ ਇਸਤੇਮਾਲ ਕਰਦੇ ਆ, ਕਹਿ ਲਓ ਆਪਣੀਆਂ ਵੋਟਾਂ ਦੇ ਲਈ, ਜਾਂ ਨਾ ਖੁਦ ਉਹਨਾਂ ਦਾ ਇੰਨਾ ਦਿਮਾਗ ਹਲੇ ਖੁੱਲਿਆ ਨਹੀਂ ਹੈਗਾ ਵੀ ਦੁਨੀਆ ਕੀ ਚੀਜ਼ ਆ, ਉਹ ਉਵੇਂ ਤੁਰੇ ਫਿਰਦੇ ਆ ਵਿਚਾਰੇ। ਅਫਰੀਕਾ ਦੇ ਵਿੱਚ ਵੀ ਹਲੇ ਲੋਕ ਭੂਤਾਂ ਭਾਤਾਂ 'ਚ ਤੁਰੇ ਫਿਰਦੇ ਆ। ਤਾਂ ਗੱਲ ਮੁੜ ਘੁੜ ਕੇ ਉੱਥੇ ਹੀ ਆਉਂਦੀ ਆ ਵੀ ਬੀਬੀ ਇਹ ਜਾ ਆਈ ਸੂਰਜ ਤੇ। ਜਿੰਨੇ ਵੀ ਬੰਦੇ ਕਹਿੰਦੇ ਆ ਵੀ ਮੈਂ ਰੱਬ ਨੂੰ ਮਿਲਿਆਂਗਾ, ਉਹਨਾਂ ਨੇ ਇਨਸਾਨੀਅਤ ਦਾ ਕੀ ਫਾਇਦਾ ਕੀਤਾ? ਦੱਸੋ ਮੈਨੂੰ, ਉਹਨਾਂ ਨੇ ਕੀ ਫਾਇਦਾ ਕੀਤਾ? ਜੇ ਉਹ ਰੱਬ ਨੂੰ ਮਿਲੇ ਆ ਤਾਂ ਇਹ ਅਲੱਗ ਫਿਰ ਦੇਸ਼ ਦਵਾ ਦੇਣ, ਖਾਲਿਸਤਾਨ, ਸਾਰੇ ਮੁੱਦੇ ਖਤਮ ਕਰਾ ਦੇਣ, ਜਿੰਨੀਆਂ ਕਮਿਊਨਿਟੀ ਤੇ ਕਹਿ ਲਓ ਕਮਜ਼ੋਰ ਲੋਕਾਂ ਤੇ ਅੱਤਿਆਚਾਰ ਹੁੰਦੇ ਨੇ ਉਹਨੂੰ ਬੰਦ ਕਰਵਾ ਦੇਣ। ਕਿਸੇ ਨੇ ਵੀ ਮਿਲ ਕੇ ਕੋਈ ਚੰਗਾ ਕੰਮ ਕਿਉਂ ਨਹੀਂ ਕਰਵਾਇਆ? ਰੱਬ ਕਰਨਾ ਨਹੀਂ ਚਾਹੁੰਦਾ ਗਾ। ਦੇਖੋ, ਰੱਬ ਦਾ ਸੰਕਲਪ ਜਿਹੜਾ ਜਿਹੜਾ ਇਹ ਜਨਮ ਹੋਇਆਗਾ, ਇਹ ਹੋਇਆ ਡਰ ਦੇ ਨਾਲ, ਠੀਕ ਆ। ਪਹਿਲਾਂ ਸਮਿਆਂ ਦੇ ਵਿੱਚ ਜਦੋਂ ਜਦੋਂ ਕੋਈ ਖੋਜ ਨਹੀਂ ਸੀ, ਕੋਈ ਟੈਕਨੋਲੋਜੀ ਨਹੀਂ ਸੀ, ਜਦੋਂ ਇਨਸਾਨ ਜੰਗਲ ਦੇ ਵਿੱਚ ਸੀਗਾ ਤਾਂ ਮੀਂਹ ਆਉਣਾ ਵੀ ਬਹੁਤ ਵੱਡੀ ਵਾਰਦਾਤ ਹੁੰਦੀ ਸੀ, ਲੁਕਣਾ ਔਖਾ ਹੋ ਜਾਂਦਾ ਸੀਗਾ, ਇੰਨਾ ਡਰ ਹੁੰਦਾ ਸੀਗਾ। ਚਲੋ ਬਾਅਦ ਦੀਆਂ ਗੱਲਾਂ ਇਹ ਬਲੀਆਂ ਬੁਲੀਆਂ ਵਾਲਾ ਸਿਸਟਮ ਚੱਲਿਆ। ਕਮਜ਼ੋਰ ਲੋਕ ਸੋਚਦੇ ਆ ਵੀ ਉਹਨਾਂ ਦੇ ਨਾਲ ਕਦੇ ਤਾਂ ਇਨਸਾਫ ਹੋਊਗਾ, ਤਾਂ ਇਹ ਇਸ ਧਾਰਨਾ ਦੇ ਨਾਲ ਨਰਕ ਸਵਰਗ ਦਾ ਜਨਮ ਹੋਇਆ ਗਾ ਕਿ ਮੌਤ ਤੋਂ ਬਾਅਦ ਸਾਨੂੰ ਜਸਟਿਸ ਮਿਲੂਗਾ, ਸਾਨੂੰ ਇਨਸਾਫ ਮਿਲੂਗਾ ਤੇ ਜਿਹੜੇ ਸਾਡੇ ਤੇ ਅੱਤਿਆਚਾਰ ਕਰਦੇ ਆ ਇਹਨਾਂ ਨੂੰ ਅੱਗ ਦੇ ਕੜਾਹਿਆਂ ਦੇ ਵਿੱਚ। ਉਹਨਾਂ ਨੇ ਬਹੁਤ ਚੀਜ਼ਾਂ ਸੋਚੀਆਂ ਵੀ ਕਿਵੇਂ ਕਿਵੇਂ ਸਜ਼ਾਵਾਂ ਹੋਣ। ਤਾਂ ਸਾਰੀਆਂ ਮਿੱਥ ਕਥਾਵਾਂ ਜਿਹੜੀਆਂ ਦੁਨੀਆ ਪੂਰੀ, ਯਾਰ ਮਾੜੀ ਜੀ ਗੱਲ ਕਹਿ ਲਓ, ਗੁੱਤਾਂ ਕੱਟ ਕੱਟਣ ਵਾਲੇ ਆ ਗਏ, ਲੋਕਾਂ 'ਚ ਫੈਲ ਜਾਂਦੀ ਹੈ ਨਾ। ਕਰੋਨਾ ਬਾਰੇ ਗਲਤਫਹਿਮੀ ਫੈਲਾਈ ਅਜੀ, ਮੁਰਗੇ ਲੋਕਾਂ ਨੂੰ ਅੜ ਗਏ, ਮੁਰਗਿਆਂ ਨਾਲ ਫੈਲਦਾ ਗਾ। ਤਾਂ ਲੋਕਾਂ ਕੋਲੇ ਜਾਣਕਾਰੀ ਜਮ੍ਹਾਂ ਨਹੀਂ ਹੈ ਬਿਲਕੁਲ ਵੀ। ਇਹਨਾਂ ਨੂੰ ਜਿਹੜੀ ਗੱਲ ਜਿਹੜੀ ਇਹਨਾਂ ਨੂੰ ਮਰਜ਼ੀ ਪੱਕੀ ਕਰਵਾ ਦੇ, ਉਹੀ ਇਹਨਾਂ ਨੇ ਮੰਨ ਜਾਣੀ ਆ। ਕੰਟਰੋਵਰਸੀ ਕਰਕੇ ਜਿਹੜੀ ਚੀਜ਼ ਬਾਰੇ ਅਧੂਰੀ ਜਾਣਕਾਰੀ ਹੋਵੇ ਉਹ ਜਨਤਾ ਦੇ ਵਿੱਚ ਛੇਤੀ ਫੈਲਦੀ ਹੁੰਦੀ ਹੈ, ਉਹ ਅਫਵਾਹ ਬਣ ਜਾਂਦੀ ਹੁੰਦੀ ਹੈ।
ਹੁਣ ਲੋਕਾਂ ਦੇ ਮਨਾਂ ਦੇ ਵਿੱਚ ਰੱਬ ਉਹ ਬਹੁਤ ਵੱਡਾ ਗਾ, ਕਿੰਨੀਆਂ ਕੈਸਟਾਂ, ਜਿੱਥੇ ਕਿਤੇ ਵੀ ਜਾਊਗਾ ਕੰਨਾਂ ਦੇ ਆਵਾਜ਼ ਪੈਣੀਆਂ ਸਪੀਕਰਾਂ ਥਰੂ, ਕਹਿ ਲਓ ਬੰਦਾ ਪਰੇ ਨਹੀਂ ਹੋ ਸਕਦਾ ਆਪਣੇ ਦੇਸ਼ ਦੇ ਵਿੱਚ। ਤਾਂ ਜੇ ਦੇਖਿਆ ਜਾਵੇ ਕੱਲੇ ਕੱਲੇ ਇਨਸਾਨ ਨੂੰ ਫੜ ਕੇ ਪੁੱਛੇ, ਤੇਰਾ ਨਿੱਜੀ ਤੌਰ ਤੇ ਰੱਬ ਨਾਲ ਕੀ ਵਾਹ ਵਾਸਤਾ? ਤੂੰ ਕਦੇ ਰੱਬ ਨਾਲ ਕੋਈ ਵਾਅਦਾ ਕੀਤਾ, ਕੋਈ ਸ਼ਿਕਵਾ ਕੀਤਾ, ਕੋਈ ਤੇਰਾ ਐਕਸਪੀਰੀਅੰਸ ਹੈਗਾ ਰੱਬ ਦੇ ਨਾਲ? ਰੱਬ ਦਾ ਨਾਮ ਕੀ ਆ? ਕਹਿੰਦੇ ਰੱਬ ਦਾ ਨਾਮ ਜਪੋ, ਰੱਬ ਦਾ ਨਾਮ ਕੀ ਆ ਪਤਾ ਤੈਨੂੰ? ਤੇਰਾ ਨਿੱਜੀ ਵਾਸਤਾ ਰੱਬ ਦੇ ਨਾਲ, ਤੇਰੀ ਨੇੜਤਾ ਖੁਦ ਦੀ ਰੱਬ ਦੇ ਨਾਲ ਹੈਗੀ ਆ? ਜੇ ਹੈ ਨਹੀਂ ਤਾਂ ਜਿਹੜਾ ਉਹ ਕਾਲਪਨਿਕ ਰੱਬ ਬਣਾਇਆ ਹੋਇਆ ਨਾ ਅੱਡੋ ਅੱਡ ਸ- ਸ- ਸੁਣਾ ਕੇ ਕਹਾਣੀਆਂ, ਇਹ ਹੋ ਗਿਆ ਸੀਗਾ ਪਹਿਲਾਂ, ਆਹ ਹੋ ਗਿਆ ਸੀਗਾ, ਫਿਰ ਐਂ, ਜਾਣੀ ਕਿ ਛੋਟੇ ਛੋਟੇ ਬੱਚਿਆਂ ਨੂੰ ਜਦੋਂ ਦੋ ਦੋ ਤਿੰਨ ਤਿੰਨ ਸਾਲ ਦਿਆਂ ਨੂੰ ਫੜ ਕੇ ਧੌਣਾਂ ਝੁਕਾਉਣਗੇ ਮੂਹਰੇ ਕਿ ਚੁੱਕ ਇੱਥੇ ਰੱਬ ਆ, ਤਾਂ ਉਹਦੀ ਅਪਬ੍ਰਿੰਗਿੰਗ ਜਿਵੇਂ ਜਿਵੇਂ ਹੋਣੀ ਆ ਨਾ, ਜਵਾਨ ਹੋਣਾਗਾ, ਤੇ ਉਹ ਵੱਡਾ ਹੋ ਕੇ ਕਦੇ ਵੀ ਨਹੀਂ ਇਨਕਾਰ ਸਕਦਾ ਗਾ। ਉਹ ਇਨਕਾਰ ਸਕਦਾ ਤਾਂ ਜੇ ਉਹਦੀ ਖੁਦ ਦੀ ਤਰਕ ਬੁੱਧੀ ਜਾਗੂਗੀ, ਉਹ ਸਵਾਲ ਕਰੂਗਾ ਕਿ ਹਾਂ ਮੈਨੂੰ ਰੱਬ ਨੇ ਕੀ ਦਿੱਤਾ ਗਾ, ਰੱਬ ਤੋਂ ਬਿਨਾਂ ਮੈਂ ਕੀ ਹਾਂ। ਜੇ ਕੋਈ ਰੱਬ ਨੂੰ, ਰੱਬ ਦੀ ਹੋਂਦ ਨੂੰ ਇਨਕਾਰ ਦਾ ਗਾ, ਜਮਾਂ ਨਹੀਂ ਮੰਨਦਾ, ਉਹਨੂੰ ਵੀ ਕੋਈ ਫਰਕ ਨਹੀਂ ਗਾ। ਜੇ ਕੋਈ ਚੌਵੀ ਘੰਟੇ ਮੱਥੇ ਰਗੜੀ ਜਾਂਦਾ, ਉਹਨੂੰ ਵੀ ਕੋਈ ਮਰਨ ਦੋਵਾਂ ਨਹੀਂ ਆ। ਦੋਵਾਂ ਦੀ ਲਾਈਫ ਇੱਕੋ ਜਿਹੀ ਹੋਣੀ ਆ, ਦੋਵਾਂ ਦੇ ਵਿੱਚ ਡਾਈਜੈਸ਼ਨ ਸਿਸਟਮ ਇੱਕੋ ਜਿਹਾ ਚੱਲਣਾ ਗਾ। ਦੋਵਾਂ ਨੇ ਜਿਹੋ ਜਿਹੇ ਕੰਮ ਕਰਨੇ ਆ, ਕੰਮ ਮੀਨ ਕਰਮ, ਜਿਹੋ ਜਿਹੇ ਕੰਮ ਕਰਨਗੇ ਉਹੋ ਜਿਹਾ ਉਹਨਾਂ ਨੂੰ ਇਨਾਮ ਮਿਲੂਗਾ, ਉਹਨਾਂ ਨੂੰ ਫਲ ਮਿਲੂਗਾ। ਜੇ ਉਹ ਮਾੜੇ ਕੰਮ ਕਰਨਗੇ ਤਾਂ ਮਾੜਾ ਹੋਊਗਾ। ਇਹੀ ਹੈ ਨਾ ਈਜੀ ਸਿਸਟਮ ਕਰਮ ਦਾ। ਤਾਂ ਕਰਮ ਜਿਹੜਾ ਵੀ ਤੁਸੀਂ ਚੰਗਾ ਕਰ ਦਿੱਤਾ, ਉਹ ਮੁੜ ਕੇ ਤੁਹਾਡੇ ਕੋਲੇ ਆਊਗਾ ਜ਼ਰੂਰ, ਬਹੁਤ ਤੁਹਾਨੂੰ ਫਾਇਦਾ ਕਰਾਊਗਾ। ਮਾੜਾ ਕੰਮ ਕਰੋਗੇ, ਉਹ ਵੀ ਮੁੜ ਕੇ ਤੁਹਾਡੇ ਕੋਲ ਆਉਣਾਗਾ, ਇੱਕ ਦੀਆਂ ਤੇਰੇ ਤੁਹਾਡੇ ਸੌ ਸਿਰ ਜੁੱਤੀਆਂ ਵੱਜਣਗੀਆਂ। ਤਾਂ ਇੰਨਾ ਇਹ ਰੱਬ ਦਾ ਕਨਸੈਪਟ ਜਿਹੜਾ ਇੰਨਾ ਸੌਖਾ ਨਹੀਂ ਹੈਗਾ ਜਿੰਨਾ ਲੋਕ ਮੂੰਹ ਚੱਕ ਕੇ ਕਹਿ ਦਿੰਦੇ ਆ ਕਿ ਮੈਂ ਸੂਰਜ ਦੇਖ ਲਿਆ, ਮੈਂ ਫਲਾਨਾ ਦੇਖ ਲਿਆ, ਮੈਂ ਮਰ ਕੇ ਆ ਗਿਆ, ਮੈਂ ਜਿਉਂਦਾ ਹੋ ਗਿਆ। ਇਹ ਸਭ ਝੂਠੀਆਂ ਗੱਲਾਂ ਏ ਟੋਟਲੀ। ਪਤਾ ਨਹੀਂ ਕਿਉਂ ਹਿੰਦੀ ਵੀਡੀਓ YouTube ਤੇ ਖੋਜ ਕੇ ਉਹ ਆਤਮਾ ਜੀ ਨਿਕਲਣ ਵਾਲਾ, ਲਓ ਜੀ ਅਸੀਂ ਮੈਡੀਟੇਸ਼ਨ ਕਰਕੇ ਸ ਮੋਲੀਕੂਲ ਬੋਡੀ ਸਾਡੀ ਬਾਹਰ ਨਿਕਲ ਗਈ, ਸਾਡਾ ਸੂਖਮ ਸਰੀਰ ਨਿਕਲ, ਇਹ ਸਭ ਝੱਲੀਆਂ ਗੱਲਾਂ, ਇਹਨਾਂ ਦੇ ਵਿੱਚ ਕੁਛ ਨਹੀਂ ਰੱਖਿਆ ਗਿਆ। ਮੈਂ ਤੁਹਾਨੂੰ ਅਲਟੀਮੇਟ ਸੱਚ ਦੱਸ ਦਾਂਗਾ। ਅਲਟੀਮੇਟ ਸੱਚ ਹੈਗੀ ਆ ਵਾਈਬ੍ਰੇਸ਼ਨ। ਵਾਈਬ੍ਰੇਸ਼ਨ ਤੁਹਾਡੀ ਐਨਰਜੀ, ਇਹ ਦੋ ਚੀਜ਼ਾਂ ਸੱਚ ਆ। ਇਹ ਰੱਬ ਆ, ਇਹ ਬ੍ਰਹਮੰਡ ਆ, ਇਹ ਕੁਦਰਤ ਆ, ਇਹ ਯੂਨੀਵਰਸ ਆ। ਵਾਈਬ੍ਰੇਸ਼ਨ ਮੈਚ ਕਰਨੀ ਹੁੰਦੀ ਆ, ਧਿਆਨ ਕਰਨਾ ਹੁੰਦਾ ਗਾ। ਤੁਸੀਂ ਜੋ ਇਹ ਬ੍ਰਹਮੰਡ ਉਹੀ ਤੁਸੀਂ ਆ। ਮੈਂ ਡੀਪ ਦੇ ਵਿੱਚ ਜਾਊਂਗਾ ਇਹ ਵਿਸ਼ੇ ਦੇ ਵਿੱਚ, ਖਾਸ ਕਰਕੇ ਰੱਬ ਦਾ ਕਨਸੈਪਟ, ਅਸਲੀ ਦੇ ਵਿੱਚ ਰੱਬ ਹੈ ਕੀ। ਤੇ ਵੀਡੀਓ ਲੰਮੀ ਵਾਲੀ ਹੋ ਜਾਣੀ, ਜਿਹੜੀ ਮਿੰਟ ਹੋ ਗਏ, ਇੰਨੀ ਕੋਈ ਝਾਲ ਝੱਲਦਾ ਨਹੀਂ ਅੱਜ ਕੱਲ੍ਹ, ਸ਼ਾਰਟ ਵੀਡੀਓ ਦਾ ਜ਼ਮਾਨਾ ਹੈ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਜੋ ਵੀ ਆਉਂਦਾ ਗਾ Punjabi Status Guru, ਅੱਗੇ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਇਹ ਚੀਜ਼ਾਂ ਦੇ ਵਿੱਚ ਇੰਟਰਸਟ ਹੈਗਾ, ਠੀਕ ਹੈ। ਤੇ ਆਪਾਂ ਡੀਪਲੀ Punjabi ਦੇ ਵਿੱਚ ਜੋ ਬੁੱਕ ਜਿਵੇਂ ਕਹਿੰਦੀ ਆ ਉਹਦੇ ਹਿਸਾਬ ਨਾਲ ਵੀ, ਤੇ ਜਿਹੜਾ ਸਾਇੰਸ ਕਹਿੰਦਾ ਹੈ ਉਹਦੇ ਹਿਸਾਬ ਨਾਲ, ਅਧਿਆਤਮਿਕ ਕਹਿੰਦਾ ਉਹਦੇ ਹਿਸਾਬ ਨਾਲ ਹੀ ਤੁਲਨਾ ਲਾਵਾਂਗੇ ਰੱਬ ਰੀਅਲ ਦੇ ਵਿੱਚ ਰੱਬ ਕੀ ਹੁੰਦਾ ਗਾ। ਠੀਕ ਹੈ ਜੀ, ਮਿਲਦੇ ਹਾਂ ਵੀਡੀਓ ਦੇ ਵਿੱਚ।